ਅਠਾਰ੍ਹਵੀਂ ਸਦੀ ਦੀ ਸਿੱਖ ਚੜ੍ਹਤ ਦੀਆਂ ਕਈ ਬੜੀਆਂ ਹੀ ਦਿਲਚਸਪ ਤੇ ਅਨੋਖੀਆਂ ਕਹਾਣੀਆਂ ਪੜ੍ਹਨ ਸੁਣਨ ਨੂੰ ਮਿਲਦੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਦਾ ਸੰਬੰਧ ਹੈ Maharajaranjitsingh ਦੇ ਦਾਦਾ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਏ ਨਾਲ। ਸ਼ੁਕਰਚੱਕੀਆ ਮਿਸਲ ਨੇ ਸੰਨ ਸਤਾਰਾਂ ਸੌ ਸੱਠ ਇਕਾਹਠ ਦੇ ਨੇੜੇ ਗੁਜਰਾਂਵਾਲੇ ਤੋਂ ਲੈ ਕੇ ਦਰਿਆ ਜਿਹਲਮ ਤੱਕ ਮਾਰਾਂ ਮਾਰਨੀਆਂ ਸ਼ੁਰੂ ਕਰਤੀਆਂ ਸੀ। ਇਹ ਇਲਾਕਾ ਸਿੱਧਾ ਅਫਗਾਨਾਂ ਦੇ ਪ੍ਰਭਾਵ ਦੇ ਥੱਲੇ ਸੀ। ਪਠਾਣੀ ਪ੍ਰਭਾਵ ਵਾਲਾ ਇਲਾਕਾ ਹੋਣ ਕਾਰਨ ਇਹਨਾਂ ਦੀਆਂ ਕਈ ਜੰਗਾਂ ਅਬਦਾਲੀ ਦੇ ਵੱਡਿਆਂ ਜਰਨੈਲਾਂ ਨਾਲ ਸਿੱਧੀਆਂ ਹੋਈਆਂ। ਇਵੇਂ ਹੀ ਇੱਕ ਜੰਗ ਦੇ ਵਿੱਚ ਸਰਦਾਰ ਚੜ੍ਹਤ ਸਿੰਘ ਦਾ ਮੁਕਾਬਲਾ ਅਬਦਾਲੀ ਦੇ ਬਹੁਤ ਵੱਡੇ ਜਰਨੈਲ ਸਰ ਬੁਲੰਦ ਖਾਨ ਨਾਲ ਹੋਇਆ, ਜਿਹੜਾ ਕਿ ਰਿਸ਼ਤੇ ਵਿੱਚ ਅਬਦਾਲੀ ਦਾ ਚਾਚਾ ਵੀ ਲੱਗਦਾ ਸੀ। ਇਸ ਜੰਗ ਦੇ ਵਿੱਚ ਸਿੱਖਾਂ ਦਾ ਹੱਥ ਭਾਰੂ ਰਿਹਾ। ਜਦੋਂ ਸਰ ਬੁਲੰਦ ਖਾਨ ਕਾਬਲ ਦੇ ਵੱਲ ਨੂੰ ਭੱਜਣ ਲੱਗਿਆ ਤਾਂ ਸਿੱਖਾਂ ਨੇ ਅੱਗੇ ਹੋ ਕੇ ਉਹਨੂੰ ਪਕੜ ਲਿਆ। ਅਬਦਾਲੀ ਦੇ ਚਾਚੇ ਨੂੰ ਗ੍ਰਿਫਤਾਰ ਕਰਕੇ ਸਿੰਘਾਂ ਨੇ ਸਰਦਾਰ ਚੜ੍ਹਤ ਸਿੰਘ ਦੇ ਅੱਗੇ ਪੇਸ਼ ਕਰ ਦਿੱਤਾ, ਜਿਨ੍ਹਾਂ ਨੇ ਅਫਗਾਨਾਂ ਦੇ ਕੋਲੋਂ ਉਹਦੀ ਰਿਹਾਈ ਦੇ ਬਦਲੇ ਬੜੀ ਵੱਡੀ ਰਕਮ ਦੀ ਮੰਗ ਕੀਤੀ। ਬੜਾ ਹੀ ਤੇਜ਼ ਦਿਮਾਗ ਸੀ ਸਰ ਬੁਲੰਦ ਖਾਨ। ਉਹ ਸਰਦਾਰ ਚੜ੍ਹਤ ਸਿੰਘ ਨੂੰ ਸੰਬੋਧਨ ਕਰਕੇ ਕਹਿਣ ਲੱਗਿਆ, ਮੇਰਾ ਦਿਲ ਕਰਦਾ ਕਿ ਤੂੰ ਪੰਜਾਬ ਦਾ ਬਾਦਸ਼ਾਹ ਬਣੇ ਤੇ ਤੇਰੇ ਅਧੀਨ ਸੈਨਾਪਤੀ ਬਣ ਕੇ ਮੈਂ ਸਾਰੇ ਪੰਜਾਬ ਨੂੰ ਜਿੱਤ ਕੇ ਤੇਰੇ ਹਵਾਲੇ ਕਰ ਦਿਆਂ। ਕਲਗੀਧਰ ਦੇ ਮਹਾਨ ਪੁੱਤਰ ਸਰਦਾਰ ਚੜ੍ਹਤ ਸਿੰਘ ਨੇ ਆਖਿਆ, ਕਦੇ ਬਾਦਸ਼ਾਹੀ ਸਾਨੂੰ ਗੁਰੂ ਕਲਗੀਧਰ ਨੇ ਬਖਸ਼ੀ ਹੈ। ਜੇ ਸਾਡੀਆਂ ਬਾਹਾਂ ਦੇ ਵਿੱਚ ਬਲ ਹੋਇਆ ਅਸੀਂ ਪੰਜਾਬ ਨੂੰ ਖੁਦ ਜਿੱਤ ਲਵਾਂਗੇ, ਸਾਨੂੰ ਅਫਗਾਨਾਂ ਦੀ ਜ਼ਰੂਰਤ ਨਹੀਂ। ਸਾਨੂੰ ਬਹੁਤਾ ਸਵਾਦ ਤਾਂ ਇਸ ਗੱਲ ਵਿੱਚ ਆਊ ਜਦੋਂ ਦੁਨੀਆ ਆਖੇਗੀ ਕਿ ਸਰਦਾਰ ਚੜ੍ਹਤ ਸਿੰਘ ਨੇ ਸਰ ਬੁਲੰਦ ਖਾਨ ਅਬਦਾਲੀ ਦੇ ਚਾਚੇ ਨੂੰ ਬੰਦੀਖਾਨੇ ਵਿੱਚ ਸੁੱਟ ਆਏ। ਬੜਾ ਹੀ ਹਾਜ਼ਰ ਦਿਮਾਗ ਸਰ ਬੁਲੰਦ ਖਾਨ ਕਹਿਣ ਲੱਗਿਆ, ਕਹਿੰਦੇ ਸਰਦਾਰ ਚੜ੍ਹਤ ਸਿਆਂ, ਇਹਦੇ ਵਿੱਚ ਤੇਰੀ ਬਹੁਤੀ ਚੜ੍ਹਤ ਨਹੀਂ ਕਿ ਤੂੰ ਮੈਨੂੰ ਬੰਦੀਖਾਨੇ ਵਿੱਚ ਸੁੱਟੇ, ਤੇਰੀ ਚੜ੍ਹਤ ਤਾਂ ਇਸ ਗੱਲ ਵਿੱਚ ਬਹੁਤੀ ਹੋਵੇਗੀ ਕਿ ਦੁਨੀਆ ਆਖੇ ਕਿ ਸਰਦਾਰ ਚੜ੍ਹਤ ਸਿੰਘ ਨੇ ਪਹਿਲਾਂ ਅਬਦਾਲੀ ਦੇ ਚਾਚੇ ਨੂੰ ਬੰਦੀਖਾਨੇ 'ਚ ਪਾਇਆ ਤੇ ਮੁੜ ਕੇ ਆਪਣੀ ਫਰਾਖਦਿਲੀ ਦੇ ਨਾਲ ਆਜ਼ਾਦ ਵੀ ਕਰ ਦਿੱਤਾ। ਅਬਦਾਲੀ ਦੇ ਚਾਚੇ ਦੀ ਹਾਜ਼ਰ ਜਵਾਬੀ ਸੁਣ ਕੇ ਸਰਦਾਰ ਚੜ੍ਹਤ ਸਿੰਘ ਮੁਸਕਰਾਏ, ਕਹਿੰਦੇ ਸਰਬੁਲੰਦ ਖਾਨ, ਜੇ ਤੂੰ ਇਉਂ ਕਹਿਣਾ ਤਾਂ ਇੰਜ ਹੀ ਸਹੀ, ਜਾਂ ਤੈਨੂੰ ਮਾਫ ਕੀਤਾ, ਨਾ ਤੇਰੇ ਕੋਲੋਂ ਕੋਈ ਜੁਰਮਾਨਾ ਵਸੂਲਾਂਗੇ, ਨਾ ਤੇਰੇ ਕੋਲੋਂ ਕੋਈ ਜ਼ਿੰਦਗੀ ਦੀ ਕੀਮਤ। ਐਡੇ ਵੱਡੇ ਸੀ ਫਰਾਖ ਦਿਲ ਪੰਜਾਬ ਦੇ ਕਲਗੀਧਰ ਦੇ ਪੁੱਤਰ। ਹੁਣ ਕੇਵਲ ਸਰਬੁਲੰਦ ਖਾਨ ਨੂੰ ਰਿਹਾਈ ਨਹੀਂ ਕੀਤਾ, ਬਲਕਿ ਆਪਣੇ ਖਰਚੇ ਤੇ ਅਟਕ ਦਰਿਆ ਪਾਰ ਵੀ ਕਰਵਾਇਆ। ਉਹਦੇ ਨਾਲ ਆਪਣੀਆਂ ਸਿੱਖ ਸੈਨਾ ਵੀ ਭੇਜੀਆਂ, ਕੋਈ ਇਹਦੇ ਉੱਤੇ ਹਮਲਾ ਨਾ ਕਰ ਦੇਵੇ। ਐਡੇ ਵੱਡੇ ਫਰਾਖ ਦਿਲ ਸੀ ਕਲਗੀਧਰ ਦੇ ਪੁੱਤਰ, ਜਿਨ੍ਹਾਂ ਨੇ deshpunjab ਦੇ ਉੱਤੇ ਰਾਜ ਕੀਤਾ। ਕਿਵੇਂ ਬਣੇ ਸਿੱਖ ਪੰਜਾਬ ਦੇ ਬਾਦਸ਼ਾਹ? ਜੁੜੇ ਰਹੋ ਇਸ ਲੜੀ ਦੇ ਨਾਲ। ਨਾਲੋਂ ਨਾਲ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰਕੇ ਧੰਨਵਾਦੀ ਜ਼ਰੂਰ ਬਣਾਇਓ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।